ਕਿ ਮਨੁੱਖੀ ਚੇਤਨਾ ਕਿੱਥੇ ਰਹਿੰਦੀ ਹੈ, ਜੱਦੀ ਬੰਧਨਾਂ ਦੇ ਵਿੱਚ, ਵਾਤਾਵਰਣੀ ਪ੍ਰਭਾਵ ਦੇ ਵਿੱਚ ਜਾਂ ਫਿਰ ਆਪਣੇ ਵਿਲੱਖਣ ਅਸਤਿਤਵ ਦੇ ਵਿੱਚ?
ਕਿ ਚੋਰਾਂ ਦਾ ਬੱਚਾ ਸਾਧੂਆਂ ਦੇ ਕੁਨਬੇ ਜਾ ਕੇ ਸਾਧੂ ਬਣ ਜਾਂਦਾ, ਲੇਕਿਨ ਚੋਰੀ ਕਰਨ ਨੂੰ ਨਹੀਂ ਹਟਦਾ।
ਬਿਲਕੁਲ।
ਠੀਕ ਆ।
ਹੂੰ
ਸਾਧੂਆਂ 'ਚ ਬੱਚਾ ਪੈਦਾ ਹੋਇਆ, ਜੇ ਡਾਕੂ ਚੱਕ ਕੇ ਵੀ ਲੈ ਜਾਣ ਤੇ ਡਾਕੂ ਨਹੀਂ ਬਣਦਾ ਉਹ। ਉੱਥੇ ਵੀ ਜਾ ਕੇ ਕਹਿੰਦਾ ਨਹੀਂ, ਰੋਂਗ ਹੈ।
ਹੂੰ ਸੋ ਚੇਤਨਾ ਜੋ ਹੈ ਕਿਸੇ ਨਿਰਧਾਰਤ ਥਾਂ ਤੇ ਨਹੀਂ ਰਹਿੰਦੀ ਹੈ, ਇਹ ਜੱਦ ਅਤੇ ਵਾਤਾਵਰਣ ਦੇ ਸੰਯੋਜਨ ਦੇ ਨਾਲ ਉਸ ਦੇ ਵਿੱਚ ਹੀ ਵਿਚਰਦੀ ਹੈ।
ਇਸੇ ਤਰ੍ਹਾਂ ਹੀ ਜਦੋਂ ਸਾਡਾ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਬੱਚੇ ਦਾ ਜਨਮ ਹੁੰਦਾ ਨਾ, ਜਨਮ ਵੇਲੇ ਉਹ ਕੁਛ ਨਹੀਂ ਹੁੰਦਾ, ਨਾ ਉਹਦਾ ਨਾਂ ਹੁੰਦਾ, ਨਾ ਕੋਈ ਭਾਸ਼ਾ ਹੁੰਦੀ, ਨਾ ਕੋਈ ਬੋਲੀ ਹੁੰਦੀ ਹੈ, ਨਾ ਕੋਈ ਧਰਮ।
ਹੂੰ ਹੂੰ ਹਾਂਜੀ। ਹੂੰ
ਉਹ ਜਿਹੜੇ ਘਰ ਜਨਮ ਲੈਂਦਾ ਉਹ ਆਪਣਾ ਮੋਹਰ ਲਾਉਂਦੇ ਠੱਪ।
ਤੋਂ ਅਸੀਂ ਇੱਕ ਗੱਲ ਤਾਂ ਸਿੱਖ ਸਕਦੇ ਹਾਂ ਕਿ ਮਨੁੱਖੀ ਵਿਕਾਸ ਇੱਕ ਗਤੀਸ਼ੀਲ ਪ੍ਰਕਿਰਿਆ ਹੈ, ਜਿੱਥੇ ਸਭ ਕੁਝ ਜੋ ਹੈ ਆਪਸ ਦੇ ਵਿੱਚ ਹੀ ਜੁੜਿਆ ਹੋਇਆ ਹੈ ਅਤੇ ਚੇਤਨਾ ਇਸ ਨੂੰ ਅਰਥ ਪ੍ਰਦਾਨ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਮਨੁੱਖੀ ਵਿਕਾਸ ਅਤੇ ਵਿਅਕਤੀਤਵ ਦੇ ਨਿਰਮਾਣ ਦੇ ਵਿੱਚ ਜੱਦੀ ਵਿਰਾਸਤ ਅਤੇ ਵਾਤਾਵਰਣ ਦੀ ਭੂਮਿਕਾ ਇੱਕ ਪੁਰਾਣੀ ਅਤੇ ਗਹਿਰੀ ਚਰਚਾ ਹੈ ਕਿ ਇੱਕ ਵਿਅਕਤੀ ਨੂੰ ਉਸ ਦੇ ਮਾਪਿਆਂ ਤੋਂ ਮਿਲੀ ਜੈਨੇਟਿਕ ਵਿਰਾਸਤ ਹੀ ਉਸ ਦੀ ਪਛਾਣ ਬਣਾਉਂਦੀ ਹੈ ਜਾਂ ਫਿਰ ਉਸ ਨੂੰ ਘਿਰੇ ਹੋਏ ਵਾਤਾਵਰਣ ਜਿਵੇਂ ਕਿ ਪਰਿਵਾਰ ਹੋ ਗਿਆ, ਸਮਾਜ, ਸਿੱਖਿਆ ਅਤੇ ਅਨੁਭਵ ਉਸ ਨੂੰ ਆਕਾਰ ਦਿੰਦੇ ਨੇ। ਇਸ ਚਰਚਾ ਦੇ ਵਿੱਚ ਮਾਨਵੀ ਚੇਤਨਾ ਦੀ ਥਾਂ ਵੀ ਬਹੁਤ ਅਹਿਮ ਹੈ, ਜੋ ਨਾ ਸਿਰਫ ਜੱਦ ਅਤੇ ਵਾਤਾਵਰਣ ਦੇ ਪ੍ਰਭਾਵ ਨੂੰ ਸਮਝਦੀ ਹੈ ਬਲਕਿ ਆਪਣੇ ਫੈਸਲਿਆਂ ਦੇ ਰਾਹੀਂ ਉਹਨਾਂ ਨੂੰ ਪ੍ਰਭਾਵਿਤ ਵੀ ਕਰ ਸਕਦੀ ਹੈ। ਜਿੱਥੇ ਚੇਤਨਾ ਨੂੰ ਇੱਕ ਸੁਤੰਤਰ ਸ਼ਕਤੀ ਦੇ ਵਜੋਂ ਵੇਖਿਆ ਜਾਂਦਾ ਹੈ ਜੋ ਦੋਹਾਂ ਦੇ ਵਿਚਕਾਰ ਪੁਲ ਬਣ ਸਕਦੀ ਹੈ। ਸੋ ਅੱਜ ਅਸੀਂ ਇਹਨਾਂ ਪਹਿਲੂਆਂ ਨੂੰ ਖੋਜਾਂਗੇ ਅਤੇ ਵੇਖਾਂਗੇ ਕਿ ਮਨੁੱਖੀ ਚੇਤਨਾ ਕਿੱਥੇ ਰਹਿੰਦੀ ਹੈ, ਜੱਦੀ ਬੰਧਨਾਂ ਦੇ ਵਿੱਚ, ਵਾਤਾਵਰਣੀ ਪ੍ਰਭਾਵ ਦੇ ਵਿੱਚ ਜਾਂ ਫਿਰ ਆਪਣੇ ਵਿਲੱਖਣ ਅਸਤਿਤਵ ਦੇ ਵਿੱਚ। ਸੋ ਇਸੇ ਸੰਦਰਭ ਦੇ ਵਿੱਚ ਅੱਜ ਆਪਾਂ ਇਸ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ। ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜਿਉਂਦੇ ਰਹੋ ਜੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਕਿਸੇ ਵੀ ਮਨੁੱਖ ਨੂੰ ਉਹਦੀ ਜੱਦ ਸੰਪਰਦਾਇ ਬਣਾਉਂਦੀ ਹੈ ਜਾਂ ਫਿਰ ਵਾਤਾਵਰਣ, ਮਾਨਵੀ ਚੇਤਨਾ ਕਿੱਥੇ ਰਹਿ ਜਾਂਦੀ ਹੈ ਇਸ ਦੇ ਵਿਚਕਾਰ, ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਅਸਲ 'ਚ ਗੱਲ ਇਹ ਹੈਗੀ ਆ ਕਿ ਇਹ ਬਹੁਤ ਵੱਡਾ ਵਿਸ਼ਾ ਹੈਗਾ, ਤਾਂ ਆਪਾਂ ਬਹੁਤ ਥੋੜ੍ਹੇ ਸ਼ਬਦਾਂ 'ਚ ਗੱਲ ਨਿਬੇੜਨੀ ਹੈ।
ਹੂੰ ਹੂੰ
ਹੁਣ ਜ਼ੱਦ ਤੇ ਵਾਤਾਵਰਨ ਹੈਗਾ ਕਿ ਬੱਚਾ ਕਿਤੇ ਵੀ ਪੈਦਾ ਹੁੰਦਾ, ਜਦੋਂ ਉਹਨੂੰ ਵਾਤਾਵਰਨ ਚੰਗਾ ਮਿਲ ਜਾਂਦਾ ਤੇ ਉਹ ਬਦਲ ਜਾਂਦਾ।
ਹੂੰ ਹੂੰ
ਪਰ ਇਹ ਗੱਲ ਹੈਗੀ ਕਿ ਚੋਰਾਂ ਦਾ ਬੱਚਾ ਸਾਧੂਆਂ ਦੇ ਕੁਨਬੇ ਜਾ ਕੇ ਸਾਧੂ ਬਣ ਜਾਂਦਾ, ਲੇਕਿਨ ਚੋਰੀ ਕਰਨ ਨੂੰ ਨਹੀਂ ਹਟਦਾ।
ਹੂੰ ਬਿਲਕੁਲ।
ਠੀਕ ਆ।
ਹੂੰ
ਸਾਧੂਆਂ 'ਚ ਬੱਚਾ ਪੈਦਾ ਹੋਇਆ, ਜੇ ਡਾਕੂ ਚੱਕ ਕੇ ਵੀ ਲੈ ਜਾਣ ਤੇ ਡਾਕੂ ਨਹੀਂ ਬਣਦਾ ਉਹ। ਉੱਥੇ ਵੀ ਜਾ ਕੇ ਕਹਿੰਦਾ ਨਹੀਂ, ਰੋਂਗ ਹੈ।
ਹੂੰ ਹੂੰ ਜੀ।
ਠੀਕ ਆ। ਜਦ ਦਾ ਪ੍ਰਭਾਵ ਤੇ ਇਹ ਹੁੰਦਾ।
ਹੂੰ
ਦੂਜੀ ਗੱਲ ਇਹ ਵੀ ਹੈਗੀ ਆ ਕਿ ਵਾਤਾਵਰਨ ਇੰਨਾ ਅਸਰ ਕਰ ਜਾਂਦਾ ਕਿ ਤੁਹਾਡੀ ਬੋਲੀ, ਤੁਹਾਡਾ ਵਾ- ਤੁਹਾਡੀ ਸ਼ੈਲੀ, ਤੁਹਾਡਾ ਰਹਿਣ ਸਹਿਣ ਸਾਰਾ ਕੁਝ ਬਦਲ ਜਾਂਦਾ।
ਹੂੰ ਜੀ। ਹੂੰ
ਹੂੰ ਮੈਂ ਇੱਕ ਕਹਾਣੀ ਪੜ੍ਹਦਾ ਸੀ, ਕਹਿੰਦੇ ਵੀ ਇੱਕ ਵਾਰੀ ਜਦੋਂ ਨਾ ਦੂਜੀ ਜੰਗ ਤੋਂ ਪਹਿਲਾਂ, ਜਿਹੜੀ ਮਹਾਂ ਜੰਗ ਤੋਂ ਪਹਿਲਾਂ, ਵਿਸ਼ਵ ਜੰਗ ਤੋਂ ਪਹਿਲਾਂ, ਜਰਮਨੀ ਨੇ ਆਪਣਾ ਇੱਕ ਸੂਹੀਆ ਭੇਜਿਆ, ਇੰਗਲੈਂਡ ਭੇਜਤਾ ਵੀ ਤੁਸੀਂ ਜਾ ਕੇ ਸਾਨੂੰ ਸੀ I D report ਕਰਨੀ ਹੈ।
ਹੂੰ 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 ਹੂੰ
ਉਹਨੇ ਜਾ ਕੇ ਉੱਥੇ ਨਾ ਪੰਜ ਸਾਲ ਉੱਥੋਂ ਦੀ ਭਾਸ਼ਾ ਸਿੱਖੀ, ਉਹ ਅੰਗਰੇਜ਼ਾਂ ਵਾਂਗੂ ਤੁਰਨਾ ਸਿੱਖਿਆ, ਅੰਗਰੇਜ਼ਾਂ ਵਾਂਗੂ ਰਹਿਣਾ ਸਿੱਖਿਆ, ਉਹਨਾਂ ਨੂੰ ਖਾਣਾ ਸਿੱਖਿਆ।
ਹੂੰ। ਹੂੰ। ਠੀਕ ਹੈ।
ਹੁਣ ਉਹ ਬੰਦਾ ਜਾ ਕੇ ਅੰਗਰੇਜ਼ਾਂ ਵਾਂਗੂ ਰਹਿਣ ਲੱਗ ਪਿਆ, ਅੰਗਰੇਜ਼ਾਂ ਅੰਗਰੇਜ਼ਾਂ ਵਾਂਗੂ ਬੋਲਣ ਲੱਗ ਪਿਆ, ਅੰਗਰੇਜ਼ਾਂ ਵਾਂਗੂ ਹੀ ਵਰਤਾਓ ਹੋ ਗਿਆ ਉਹਦਾ।
ਹੂੰ। ਹੂੰ।
ਜਦੋਂ ਉਹਦਾ ਵਰਤਾਓ ਹੋ ਗਿਆ ਤੇ ਪੰਜਾਂ ਸਾਲਾਂ ਦੇ ਵਿੱਚ ਉਹ ਆਪਣੇ ਦੇਸ਼ ਲਈ ਕੰਮ ਕਰਦਾ ਰਿਹਾ, ਉਹਨੂੰ ਸ਼ੱਕ ਨਹੀਂ ਪਈ, ਉਹਨਾਂ ਵਰਗਾ ਜੋ ਹੋ ਗਿਆ ਸੀ।
ਹੂੰ। ਹੂੰ। ਹੂੰ, ਬਿਲਕੁਲ।
ਉਹਨੇ ਜੰਗ ਤੋਂ ਪੰਜ ਸਾਲ ਹੋਰ ਵੀ ਲਾਏ। ਜਦੋਂ ਦਸ ਸਾਲ ਬਾਅਦ ਆਪਣੇ ਜਰਮਨ ਚ ਆਇਆ ਨਾ, ਆਪਣੇ ਘਰ ਆਇਆ, ਤੇ ਉਹ ਘਰ ਦੇ ਬੜੇ ਆਵਾਜ਼ਾਰ।
ਹੂੰ। ਹੂੰ।
ਉਹ ਠੀਕ ਆ ਕਿ ਉਹ ਕਾਫੀ ਹਾਈ ਫਾਈ ਹੋ ਗਿਆ ਸੀ, ਉਹਦੀ ਭਾਸ਼ਾ, ਉਹਦਾ ਰਹਿਣ ਸਹਿਣ ਦੂਜਾ ਉੱਧਰਲਾ ਹੋ ਗਿਆ, ਕਿਉਂਕਿ ਨਕਲੀ ਸਭ ਕੁਝ ਹੋ ਗਿਆ ਸੀ।
ਹੂੰ ਹੂੰ। ਹੂੰ ਹੂੰ ਹੂੰ।
ਜਿਹੜੇ ਅਸਲੀ ਬੈਠੇ ਸੀ ਪਿੱਛੇ, ਉਹ ਦੇਖਦੇ ਵੀ ਤੇਰੀ ਭਾਸ਼ਾ ਕਿੱਥੇ ਗਈ, ਤੇਰੀ ਵਿਰਾਸਤ ਕਿੱਥੇ ਗਈ, ਤੇਰਾ ਰਹਿਣ ਸਹਿਣ ਖਾਣ ਪੀਣ ਸਾਰਾ ਬਦਲ ਗਿਆ, ਤੂੰ ਇੱਦਾਂ ਅਸੀਂ ਕਿੱਦਾਂ ਕਰਾਂਗੇ?
ਹੂੰ। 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 ਜੀ।
ਪਤਨੀ ਉਹਦੀ ਕਰੀ, ਮਾਂ ਉਹਦੀ ਕਰੀ ਆ ਕਿ ਤੂੰ ਮੇਰੇ ਮੁਤਾਬਕ ਹੀ ਨਹੀਂ।
ਹੂੰ ਹੂੰ।
ਮਾਂ ਕਹਿੰਦੀ ਜਿਹੜਾ ਮੇਰੇ ਨਾਲ ਬੈਠ ਕੇ ਖਾਂਦਾ ਸੀ ਕਿੱਥੇ ਗਿਆ, ਹਨਾ, ਹੁਣ ਤੈਨੂੰ ਕੁਝ ਹੋਰ ਸਟਾਈਲ ਚਾਹੀਦਾ।
ਹਾਂ, ਬਿਲਕੁਲ। ਜੀ। ਹੂੰ।
ਉਹ ਜਦੋਂ ਸਾਰਾ ਕੁਝ ਗਵਾਚ ਗਿਆ ਤੇ ਅਖੀਰੀ ਕਹਿੰਦੇ ਵੀ ਉਹਨੇ ਕਿਹਾ ਵੀ ਮੈਂ ਇਹਨੂੰ ਸਹਿ ਸਹਿਜ ਨਾਲ ਕੱਟ ਕਰੂੰਗਾ, ਮੈਂ ਵਾਪਸ ਆਊਂਗਾ, ਵਾਪਸ ਮੈਂ ਤੁਹਾਡੇ ਜਾਊਂਗਾ, ਵਾਪਸ ਆਉਣ ਲਈ ਮੈਨੂੰ ਕੱਲੀ ਕੱਲੀ ਚੀਜ਼ ਮਿਨੀਮਾਈਜ਼ ਕਰਨੀ ਪੈਣੀ ਹੈ ਤੇ ਫਿਰ ਮੈਂ ਆਊਂਗਾ।
ਹੂੰ। ਹੂੰ ਹੂੰ ਹੂੰ। ਹੂੰ ਹੂੰ।
ਇਸੇ ਤਰ੍ਹਾਂ ਹੀ ਜਦੋਂ ਸਾਡਾ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਬੱਚੇ ਦਾ ਜਨਮ ਹੁੰਦਾ ਨਾ, ਜਨਮ ਵੇਲੇ ਉਹ ਕੁਛ ਨਹੀਂ ਹੁੰਦਾ,
ਹੂੰ। ਹੂੰ। ਹੂੰ, ਹਾਂਜੀ।
ਨਾ ਉਹਦਾ ਨਾਂ ਹੁੰਦਾ, ਨਾ ਕੋਈ ਭਾਸ਼ਾ ਹੁੰਦੀ ਹੈ, ਨਾ ਕੋਈ ਬੋਲੀ ਹੁੰਦੀ ਹੈ, ਨਾ ਕੋਈ ਧਰਮ ਹੁੰਦਾ।
ਹੂੰ। ਹਾਂਜੀ, ਬਿਲਕੁਲ।
ਉਹ ਜਿਹੜੇ ਘਰ ਜਨਮ ਲੈਂਦਾ ਉਹ ਆਪਣਾ ਮੋਹਰ ਲਾਉਂਦੇ, ਠੱਪਾ ਲਾਉਂਦੇ ਆ।
ਹੂੰ।
ਜੇ ਉਹ ਪਹਿਲੀ ਗੱਲ ਚਾਰ ਵਰਨ ਹੈਗੇ ਆ, ਚੌਂ ਵਰਨਾਂ ਜਿੱਥੇ ਪੈਦਾ ਹੋ ਗਿਆ ਉਹਦੀ ਖੁਸ਼ਨਸੀਬੀ ਜਾਂ ਬਦਨਸੀਬੀ, ਹਨਾ, ਉਸ ਵਰਨ ਦੀ ਮੋਹਰ ਲੱਗ ਗਈ।
ਹੂੰ। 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 ਜੀ। ਹੂੰ।
ਅੱਛਾ, ਉਸ ਵਰਨ ਨੇ ਉਹਨੂੰ ਪਾਲ ਲਿਆ, ਉਸ ਖਾਨਦਾਨ ਨੇ ਜਾਂ ਪਰਿਵਾਰ ਨੇ ਉਹਨੂੰ ਪਾਲ ਲਿਆ, ਜਾਂ ਉਹ ਧਰਮ ਜਿਸ ਧਰਮ 'ਚ ਆ ਗਿਆ ਨਾਲ ਉਹਨੂੰ ਉਹਦੀ ਗਾਈਡੈਂਸ ਮਿਲ ਗਈ ਵੀ ਸਾਡਾ ਧਰਮ ਹੈਗਾ।
ਹੂੰ। ਹਾਂਜੀ। ਹੂੰ।
ਜਦੋਂ ਉਹ ਕੀ ਬੱਚਾ ਪੈਦਾ ਕੀ ਹੋ ਰਿਹਾ ਕਿ ਉਸ ਧਰਮ ਦੇ ਵਿੱਚ, ਉਸ ਵਰਨ ਦੇ ਵਰਨ ਦੇ ਵਿੱਚ ਉਹ ਪਲ ਰਿਹਾ ਹੈਗਾ, ਹਨਾ।
ਹੂੰ। ਹੂੰ। ਜੀ।
ਤੇ ਫਿਰ ਜਦੋਂ ਵੱਡਾ ਹੁੰਦਾ ਤਾਂ ਉਹਨੂੰ ਕਲੰਕ ਮਿਲਦਾ ਹੈਗਾ ਵੀ ਤੂੰ ਆਹ ਵਾ, ਤੂੰ ਆਹ ਵਾ, ਤੂੰ ਆਹ ਵਾ।
ਹੂੰ।
ਦਿੱਤਾ ਕਿਹਨੇ? ਭਾਵਾਂ ਉਹ ਵਾਤਾਵਰਨ ਦਿੱਤਾ।
ਵਾਤਾਵਰਣ ਨੇ ਦਿੱਤਾ ਉਹਦੇ। ਹੂੰ।
ਹੁਣ ਵਾਤਾਵਰਨ ਦੇ ਵਿੱਚੋਂ ਫਿਰ ਜਦੋਂ ਧਰਮ ਦੇ ਜਾਂਦਾ ਹੈਗਾ ਤਾਂ ਉਸ ਧਰਮ ਦੇ ਮੁਤਾਬਕ ਹੀ ਉਹਦੀ ਜੀਵਨੀ, ਕਿ ਧਰਮ ਦੇ ਮੁਤਾਬਕ ਹੀ ਉਹਨੇ ਜੀਣਾ, ਧਰਮ ਦੇ ਮੁਤਾਬਕ ਹੀ ਉਹਨੇ ਕੰਮ ਕਰਨਾ, ਧਰਮ ਦੇ ਮੁਤਾਬਕ ਹੀ ਉਹਨੇ ਧਰਮ ਯੁੱਧ ਲੜਨਾ, ਧਰਮ ਦੇ ਮੁਤਾਬਕ ਹੀ ਉਹਨੇ ਸ਼ਹੀਦ ਹੋਣਾ, ਧਰਮ ਦੇ ਮੁਤਾਬਕ ਹੀ ਉਹਦੀ ਸੋਚ ਬਣਨੀ ਹੈ, ਧਰਮ ਦੇ ਮੁਤਾਬਕ ਹੀ ਦੂਜੇ ਧਰਮਾਂ ਦਾ ਵਿਰੋਧੀ ਬਣਨਾ,
ਹੂੰ ਹੂੰ ਹੂੰ। ਹਾਂਜੀ। ਹੂੰ। ਹੂੰ, ਬਿਲਕੁਲ।
ਹਨਾ।
ਹੂੰ।
ਤੇ ਮਾਨਵੀ ਚੇਤਨਾ ਕਿੱਥੋਂ ਪੈਦਾ ਹੋ ਜੂ?
ਹੂੰ।
ਮਾਨਵੀ ਚੇਤਨਾ ਤਾਂ ਪੈਦਾ ਹੋਣੀ ਵੀ ਜੇ ਉਹ ਬੱਚੇ ਜਨਮ ਵੇਲੇ ਉੱਥੇ ਧਰਮ ਦੀ ਕੋਈ ਮੋਹਰ ਨਾ ਲੱਗਦੀ,
ਹੂੰ।
ਬੱਚਾ ਆਪਣਾ ਮਾਰਗ ਆਪ ਲੱਭਦਾ, ਉਹ ਆਪਣੀ ਸਟੱਡੀ ਆਪ ਕਰਦਾ, ਜੀਵਨ ਅੱਗੇ ਵਧਦਾ, ਫਿਰ ਉਹ ਧਰਤੀ ਗ੍ਰਹਿ ਦਾ ਬੱਚਾ ਹੋਣਾ ਸੀ, ਨਾ ਕਿ ਕਿਸੇ ਇੱਕ ਧਰਮ ਦਾ ਜਾਂ ਇੱਕ ਦਾਇਰੇ ਦਾ।
ਹੂੰ। ਹੂੰ। ਹੂੰ।
ਹੁਣ ਜਦੋਂ ਲੋਕ ਧਰਮ ਦੇ ਵਿੱਚ ਜਾ ਕੇ ਉਹਦੇ ਅਕੀਦੇ ਮੁਤਾਬਕ, ਉਹਦੀ ਜੀਵਨ ਸ਼ੈਲੀ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਦੇ ਆ ਤੇ ਇੱਦਾਂ ਹੋ ਜਾਂਦੇ ਆ।
ਹੂੰ ਜੀ।
ਤੇ ਜਦੋਂ ਉਹ ਧਰਮ ਦੀ ਪਰਿਭਾਸ਼ਾ ਪੜ੍ਹਦੇ ਆ ਵੀ ਪਰਮਾਤਮਾ ਨੂੰ ਕਿੱਦਾਂ ਦੇਖਣਾ, ਮੈਂ ਸਤਿਗੁਰੂ ਦੀ ਮਿਲਣੀ ਕਿੱਦਾਂ ਹੋਣੀ ਹੈ, ਫਿਰ ਉਹ ਫਿਰ ਕੀ ਕਹਿਣਾ, ਉਹਨੇ ਕਿੱਥੇ ਆਉਣਾ ਪੈਣਾ, ਉਹ ਜਰਮਨ ਦੇ ਜਸੂਸ ਵਾਂਗੂ ਵਾਪਸ ਆਉਣਾ ਪੈਣਾ, ਮਿਨੀਮਾਈਜ਼ ਕਰਨਾ ਪੈਣਾ।
ਹੂੰ ਜੀ। ਹੂੰ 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 ਕਟਾਉਣਾ ਪੈਣਾ ਹੈ ਨਾ ਸਾਰਾ ਕੁਛ।
ਹਾਂ, ਫਿਰ ਉਹਨੂੰ ਆਪਣਾ ਨਾਮ ਬਦਲਣਾ ਪੈਣਾ, ਫਿਰ ਉਹਨੂੰ ਆਪਣੇ ਉਹ ਭੇਖ ਬਦਲਣਾ ਪੈਣਾ, ਫਿਰ ਉਹਨੂੰ ਖੁਰਾਕ ਬਦਲਣੀ ਪੈਣੀ ਹੈ, ਫਿਰ ਉਹ ਸਾਰਾ ਕਰਕੇ ਫਿਰ ਉਹਨੂੰ ਆਪਣੇ ਅੰਤਰ ਯਾਤਰਾ ਕਰਨੀ ਪੈਣੀ ਹੈ।
ਹੂੰ ਹੂੰ ਜੀ। ਹੂੰ
ਜਦੋਂ ਬੰਦਾ ਅੰਤਰ ਯਾਤਰਾ ਕਰਦਾ ਫਿਰ ਨੀਚ ਸ਼ਬਦ ਹੋ ਜਾਂਦਾ।
ਹੂੰ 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 ਹੂੰ
ਜਦੋਂ ਨੀਚ ਸ਼ਬਦ ਕਦੋਂ ਹੁੰਦਾ? ਜਦੋਂ ਨਿਰਹੰਕਾਰ ਹੁੰਦਾ। ਨਿਰਹੰਕਾਰੀ ਕਦੋਂ ਆ? ਜਦੋਂ ਉੱਤੇ ਬਿੱਲ ਲੱਗੇ ਆ
ਹੂੰ ਬਿਲਕੁਲ।
ਵੀ ਮੈਂ ਆਹ ਵਾਂ, ਸਾਡਾ ਧਰਮ ਆ ਬੜਾ ਵਿਸ਼ੇਸ਼ ਆ, ਅਸੀਂ ਆਹ ਕੀਤਾ ਸੀ, ਉਹ ਕੀਤਾ।
ਹੂੰ ਜਦੋਂ ਮੈਂ ਆ ਜਾਂਦੀ ਹੈ ਨਾ। ਹੂੰ
ਜਦੋਂ ਉਹ ਨੀਚ ਸ਼ਬਦ ਹੁੰਦਾ, ਸ਼ੂਨਯ ਹੋ ਜਾਂਦਾ, ਜ਼ੀਰੋ ਹੋ ਜਾਂਦਾ, ਬਿਲਕੁਲ
ਹੂੰ ਹੂੰ
ਸ਼ੂਨਯ, ਜ਼ੀਰੋ ਹੋ ਜਾਂਦਾ, ਉਦੋਂ ਉਹਦੀ ਉਹਨਾਂ ਮਿਲਣੀ ਹੋ ਜਾਂਦੀ ਹੈ।
ਹੂੰ ਹੂੰ ਜਿੱਥੇ ਸਭ ਕੁਛ ਤੂੰ ਤੂੰ ਤੇ ਹੀ ਆ ਕੇ ਖੜ ਜਾਂਦਾ ਹੈ ਨਾ।
ਹਾਂ, ਜਦੋਂ ਤੁਸੀਂ ਬਿਲਕੁਲ ਸਾਰਾ ਕੁਝ ਮਾਈਨਸ ਕਰਦੇ, ਉਦੋਂ ਤੁਸੀਂ ਮਹਾਨ ਧਰਮੀ ਬਣਦੇ ਆ, ਜਿਹੜਾ ਪਰਮਾਤਮਾ ਈਸ਼ਵਰ ਭਗਵਾਨ ਵਾਹਿਗੁਰੂ ਦੇ ਨਾਲ ਜੁੜਦੇ ਆ।
ਹੂੰ
ਜਦੋਂ ਤੁਸੀਂ ਉਹ ਸੰਪਰਦਾ ਮੁਤਾਬਕ ਸਿਮਰਨ ਕਰਦੇ ਆ ਜਾਂ ਰੌਲਾ ਪਾਉਂਦੇ ਆ ਜਾਂ ਉਹ ਕਰਤੱਵ ਕਰਦੇ ਆ, ਫਿਰ ਤੁਸੀਂ ਰੱਬ ਤੋਂ ਦੂਰ ਹੁੰਦੇ ਆ, ਉਹ ਧਰਮੀ ਨਹੀਂ ਹੁੰਦਾ, ਹੈ ਨਾ ਜੀ?
ਹੂੰ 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 ਸਹੀ ਗੱਲ ਹੈ। ਹਾਂਜੀ।
ਧਰਮੀ ਹੋਣ ਦਾ ਅਰਥ ਹੈਗਾ ਕਿ ਧਰਮ ਦੇ ਪ੍ਰਤੀ ਜਾਗਰੂਕਤਾ ਹੋਣੀ, ਆਪਣੇ ਜਿਹੜਾ ਅਸਤਿਤਵ ਹੈਗਾ, ਆਪਣੇ ਅਸਤਿਤਵ ਨੂੰ ਸਮਝਣਾ, ਤੇ ਜਿਹੜੀ ਤੁਹਾਡੀ ਡਿਊਟੀ ਹੈਗੀ ਆ ਲੱਗੀ ਹੋਈ, ਉਹਨੂੰ ਕਿਵੇਂ ਕਰਨਾ।
ਹੂੰ ਹੂੰ ਹੂੰ
ਡਿਊਟੀ ਉਹ ਨਹੀਂ ਜਿਹੜੀ ਦੋ ਤੁਹਾਨੂੰ ਮੋਹਰ ਲੱਗੀ ਉਹਨਾਂ ਲਾਈ ਆ, ਤੇ ਜਿਹਨੇ ਭਰਤੀ ਕਰ ਲਿਆ ਤੁਹਾਨੂੰ ਵੀ ਸਾਡਾ ਹੋ ਗਿਆ, ਤੂੰ ਤੂੰ ਅਨਪੜ੍ਹ ਰਿਹਾ, ਜਿਵੇਂ ਤੂੰ ਪੜ੍ਹਿਆ ਲਿਖਿਆ, ਤੈਨੂੰ ਉਸ ਹਿਸਾਬ ਨਾਲ ਕੰਮ ਕਰਾ ਕੇ ਤੈਨੂੰ ਡਾਂਗ ਫੜਾਈ ਜਾਣੀ ਆ, ਲੋਕਾਂ ਨਾਲ ਲੜਾਈ ਜਾਣਾ, ਔਰ ਮੂਰਖ ਤੰਤਰ ਦੇ ਵਿੱਚ ਦਾਖਲ ਕਰ ਲੈਣਾ।
ਹੂੰ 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 ਜੀ। ਹੂੰ ਹੂੰ ਹੂੰ
ਜਿਹੜਾ ਇਹ ਸਾਰਿਆਂ ਤੋਂ ਅਪਿੱਜ ਹੋ ਕੇ ਉਹ ਮਤਲਬ ਇੱਕ ਬਿਲਕੁਲ ਨਿਰਲੇਪ ਹੋ ਜਾਂਦਾ, ਨਿਰਪੱਖ, ਨਿਰਲੇਪ ਤੇ ਸੁੰਦਰ ਹੋ ਜਾਂਦਾ, ਜਿਹਨੂੰ ਕੋਈ ਨਾ ਦਿਸੇ ਬਾਹਰਾ ਜਿਹਾ ਲੱਗਦਾ, ਜਿਹੜਾ ਉਹਦੀ ਜਿਹੜੀਆਂ ਗੱਲਾਂ ਹੈਗੀਆਂ ਉਹਨੂੰ ਸਰਵਸ਼੍ਰੇਸ਼ਟ ਮੰਨ ਲੈਂਦਾ, ਤੇ ਉਸ ਵੇਲੇ ਉਹ ਆਪਣੇ ਸਹੀ ਜੱਦ ਵਿੱਚ ਆ ਜਾਂਦਾ।
ਹੂੰ ਜੀ ਹਾਂਜੀ। ਹੂੰ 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 ਹੂੰ
ਜੱਦ ਕੀ ਹੈਗਾ?
ਹੂੰ
ਜੱਦ ਹੈਗਾ ਕਿ ਜਿਹਨੇ ਤੈਨੂੰ ਭੇਜਿਆ, ਜਿਹਨੇ ਪੈਦਾ ਕੀਤਾ, ਉਹਦੇ ਨਾਲ ਮਿਲਣ ਹੈਗਾ, ਵਾਪਸੀ ਹੈਗੀ।
ਹੂੰ ਹੂੰ
ਤੁਹਾਨੂੰ ਵਾਪਸੀ ਕਰਨੀ ਪੈਣੀ ਹੈ ਉਹ ਪਰਮਾਤਮਾ ਮਿਲਣ ਲਈ, ਪਰਮਾਤਮਾ ਨੂੰ ਹੋਣ ਲਈ। ਅਸਲ ਵਿੱਚ ਇਹ ਗੱਲ ਹੈਗੀ ਆ।
ਹੂੰ
ਬਾਕੀ ਜਿੰਨਾ ਚਿਰ ਅਸੀਂ ਮੋਹਰਾਂ ਲਵਾ ਕੇ
ਹੂੰ
ਕਿਸੇ ਸੰਗਠਨ ਦੇ ਜਾਂ ਕਿਸੇ ਹੋਰ ਦੇ ਧਰਮ ਦੇ ਅਸੀਂ ਬਰਖੁਰਦਾਰ ਬਣ ਕੇ ਲੜਾਈਆਂ ਲੜਦੇ, ਝਗੜੇ ਕਰਦੇ ਹਾਂ, ਫਿਰ ਅਸੀਂ ਉਹਨਾਂ ਦੇ ਸ਼ਹੀਦ ਹੁੰਦੇ ਹਾਂ, ਫਿਰ ਸਾਨੂੰ ਉਹ ਪਰਮਾਤਮਾ ਨਾਲ ਨਹੀਂ ਜੁੜਦੇ।
ਹੂੰ ਹਾਂਜੀ। ਹੂੰ ਹੂੰ ਸਹੀ ਗੱਲ ਹੈ। ਸੋ ਬਿਲਕੁਲ ਜੀ, ਜੱਦੀ ਵਿਰਾਸਤ ਅਤੇ ਵਾਤਾਵਰਣ ਦੋਹੀਂ ਹੀ ਮਨੁੱਖੀ ਵਿਅਕਤੀਤਵ ਨੂੰ ਆਕਾਰ ਦੇਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਇੱਕ ਦੂਜੇ ਨਾਲੋਂ ਵੱਧ ਮਹੱਤਵਪੂਰਨ ਮੰਨਿਆ ਜਾਣ। ਜੱਦੀ ਗੁਣ ਜੋ ਨੇ ਮੂਲ ਆਧਾਰ ਪ੍ਰਦਾਨ ਕਰਦੇ ਨੇ ਤੇ ਜਦਕਿ ਵਾਤਾਵਰਣ ਉਹਨਾਂ ਨੂੰ ਤਰਾਸ਼ ਕੇ ਹੀ ਨਵਾਂ ਰੂਪ ਦਿੰਦਾ ਹੈ।
ਸੋ ਇਸ ਦੇ ਵਿਚਕਾਰ ਮਾਨਵੀ ਚੇਤਨਾ ਇੱਕ ਮਹੱਤਵਪੂਰਨ ਤੱਤ ਦੇ ਵਜੋਂ ਉੱਭਰਦੀ ਹੈ, ਜੋ ਨਾ ਸਿਰਫ ਇਹਨਾਂ ਪ੍ਰਭਾਵਾਂ ਨੂੰ ਗ੍ਰਹਿਣ ਕਰਦੀ ਹੈ, ਬਲਕਿ ਆਪਣੀ ਸੁਤੰਤਰਤਾ ਅਤੇ ਚੋਣਾਂ ਦੇ ਰਾਹੀਂ ਉਹਨਾਂ ਨੂੰ ਬਦਲ ਵੀ ਸਕਦੀ ਹੈ। ਸੋ ਚੇਤਨਾ ਜੋ ਹੈ ਕਿਸੇ ਨਿਰਧਾਰਤ ਥਾਂ ਤੇ ਨਹੀਂ ਰਹਿੰਦੀ ਹੈ, ਇਹ ਜੱਦ ਅਤੇ ਵਾਤਾਵਰਣ ਦੇ ਸੰਯੋਜਨ ਦੇ ਨਾਲ ਉਸ ਦੇ ਵਿੱਚ ਹੀ ਵਿਚਰਦੀ ਹੈ ਅਤੇ ਮਨੁੱਖ ਨੂੰ ਆਪਣੀ ਨਿੱਜੀ ਯਾਤਰਾ ਨਿਰਧਾਰਤ ਕਰਨ ਦੀ ਸ਼ਕਤੀ ਪ੍ਰਦਾਨ ਕਰਦੀ ਹੈ। ਸੋ ਇਸ ਗੱਲਬਾਤ ਤੋਂ ਅਸੀਂ ਇੱਕ ਗੱਲ ਤਾਂ ਸਿੱਖ ਸਕਦੇ ਹਾਂ ਕਿ ਮਨੁੱਖੀ ਵਿਕਾਸ ਇੱਕ ਗਤੀਸ਼ੀਲ ਪ੍ਰਕਿਰਿਆ ਹੈ, ਜਿੱਥੇ ਸਭ ਕੁਝ ਜੋ ਹੈ ਆਪਸ ਦੇ ਵਿੱਚ ਹੀ ਜੁੜਿਆ ਹੋਇਆ ਹੈ ਅਤੇ ਚੇਤਨਾ ਇਸ ਨੂੰ ਅਰਥ ਪ੍ਰਦਾਨ ਕਰਦੀ ਹੈ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।